ਹਸਪਤਾਲ ਦੇ ਅੰਦਰ ਜਿਹੜਾ ਹੈ ਪ੍ਰੋਗਰਾਮ ਹੈ, ਕੀ ਮਕਸਦ ਹੈ?
ਹਾਂ, ਅੱਜ ਜ਼ਿਲ੍ਹਾ ਹਸਪਤਾਲ ਮਾਲੇਰਕੋਟਲਾ ਵਿਖੇ ਡੇਂਗੂ ਕੰਪੇਨ ਜਿਹੜੀ ਹੈ ਸ਼ੁਰੂ ਕੀਤੀ ਜਾ ਰਹੀ ਹੈ, ਤਾਂ ਕਿ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ, ਡੇਂਗੂ ਦੇ ਤਾਲੁਕ ਨਾਲ ਜਿਹੜੀਆਂ ਸਾਵਧਾਨੀਆਂ ਹਨ ਉਹਨਾਂ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਸਕੇ ਔਰ ਡੇਂਗੂ ਤੋਂ ਅ, ਲੋਕਾਂ ਨੂੰ ਬਚਾਇਆ ਜਾ ਸਕੇ। ਉਸ ਸੰਬੰਧ ਵਿੱਚ ਅੱਜ ਇਹ ਕੰਪੇਨ ਦੀ ਸ਼ੁਰੂਆਤ ਪੂਰੇ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ। ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਇਸ ਦੀ ਸ਼ੁਰੂਆਤ ਕਰਨਗੇ ਔਰ ਇਸ ਦੇ ਨਾਲ ਹੀ ਅ, ਸਾਡੀਆਂ ਜਿਹੜੀਆਂ ਟੀਮਸ ਹਨ ਉਹ ਡੋਰ ਟੂ ਡੋਰ ਵੀ ਕਰਨਗੀਆਂ, ਲੋਕਾਂ ਨੂੰ ਇਹਦੇ ਬਾਰੇ ਅਵੇਅਰ ਕਰਨਗੀਆਂ, ਜਾਣਕਾਰੀ ਦੇਣਗੀਆਂ, ਲੋਕਾਂ ਨੂੰ ਜਾਗਰੂਕ ਕਰਨਗੀਆਂ, ਤਾਂ ਕਿ ਲੋਕ ਉਹ ਸਾਰੀਆਂ ਪ੍ਰੀਕਾਸ਼ਨਸ ਲੈ ਸਕਣ ਔਰ ਡੇਂਗੂ ਤੋਂ ਬਚਿਆ ਜਾ ਸਕੇ।
ਐਮ ਐਲ ਏ ਸਾਹਿਬ, ਇੱਕ ਚੀਜ਼ ਦੇਖਣ ਚ ਆਈ ਹੈ ਕਿ ਗਲੇ ਸੜੇ ਜਿਹੜੇ ਰੇਹੜੀਆਂ ਤੇ ਫਰੂਟ ਵਗੈਰਾ, ਸਬਜ਼ੀ ਵਗੈਰਾ ਬਚਦੀਆਂ ਨੇ, ਜਾਂ ਜਿਵੇਂ ਬੱਸ ਸਟੈਂਡ ਦੇ ਗੰਦਗੀ ਦੇ ਨਾਲ ਹੀ ਰੇਹੜੀਆਂ ਲੱਗਦੀਆਂ ਨੇ, ਕੀ ਇਹ ਡੇਂਗੂ ਨੂੰ ਪ੍ਰਭਾਵਿਤ ਨਹੀਂ ਕਰਦੀਆਂ? ਇਹਦੇ ਬਾਰੇ ਕੀ ਹੈ?
ਹਾਂ, ਇਹਦੇ ਬਾਰੇ ਵੀ ਅਸੀਂ ਵਿਚਾਰ ਕੀਤੀ ਹੈ। ਇਹਨਾਂ ਨੂੰ ਵੀ ਅ, ਜਿਹੜੇ ਮਾੜੇ ਫਲ ਵੇਚਦੇ ਨੇ ਉਹਨਾਂ ਤੇ ਵੀ ਚੈੱਕ ਕਰਾਂਗੇ, ਤਾਂ ਕਿ ਉਹਨਾਂ ਨੂੰ ਵੀ ਰੋਕਿਆ ਜਾ ਸਕੇ ਔਰ ਜਿੱਥੇ ਕਿਤੇ ਵੀ ਗੰਦਗੀ ਵਗੈਰਾ ਦੇ ਢੇਰ ਹਨ, ਉਹ ਵੀ ਮਿਊਨਿਸਪੈਲਿਟੀ ਨੂੰ ਸਖਤ ਹਦਾਇਤਾਂ ਜਾਰੀ ਕਰਾਂਗੇ ਕਿ ਉਹਨਾਂ ਤੇ ਵੀ ਉਹਨਾਂ ਨੂੰ ਵੀ ਸਾਫ਼ ਕੀਤਾ ਜਾਵੇ।
ਐਸ ਐਮ ਸਾਹਿਬ, ਅੱਜ ਦੇ ਜਿਹੜੇ ਮੁਹਿੰਮ ਸ਼ੁਰੂ ਹੋ ਰਹੀ ਹੈ ਤੇ ਜ਼ਿਲ੍ਹਾ ਹਸਪਤਾਲ ਬਣ ਗਿਆ, ਤੁਸੀਂ ਤੇ ਕੀ ਕਹੋ?
ਜ਼ਿਲ੍ਹਾ ਹਸਪਤਾਲ ਬਣਨ ਦੇ ਨਾਲ ਸਾਡੀ ਜਿਹੜੀ ਜਿਹੜੀ ਸਿਹਤ ਸੇਵਾਵਾਂ ਨੇ, ਉਹਨਾਂ ਦਾ ਮਿਆਰ ਹੋਰ ਵੀ ਉੱਚਾ ਹੋ ਜਾਏਗਾ। ਸਾਡੇ ਕੋਲ ਹੋਰ ਵੀ ਸਟਾਫ ਦੀ ਜਿਹੜੀ ਕਮੀ ਹੈਗੀ, ਉਹ ਪੂਰੀ ਹੋ ਜਾਏਗੀ, ਕਿਉਂਕਿ ਆਪਣਾ ਜਿਹੜਾ ਜ਼ਿਲ੍ਹਾ ਹੈਗਾ ਉਹ ਲਗਭਗ ਡੇਢ ਲੱਖ ਪਾਪੂਲੇਸ਼ਨ ਨੂੰ ਕਵਰ ਕਰਦਾ ਹੈ ਤੇ ਜਿਵੇਂ ਹੁਣ ਜੇ ਸਟਾਫ ਵੱਧ ਹੋਏਗਾ ਤਾਂ ਸਾਡੇ ਕੋਲੇ ਡੋਰ ਟੂ ਡੋਰ ਐਕਟੀਵਿਟੀਜ਼, ਬਾਕੀ ਸਿਹਤ ਸੇਵਾਵਾਂ ਜਿਹੜੀਆਂ ਵੀ ਅਸੀਂ ਪ੍ਰੋਵਾਈਡ ਕਰਨੀਆਂ ਨੇ, ਉਹਨਾਂ ਨੂੰ ਅਸੀਂ ਹੋਰ ਸੁਚਾਰੂ ਢੰਗ ਨਾਲ, ਬਹੁਤ ਵਧੀਆ ਢੰਗ ਨਾਲ ਲੋਕਾਂ ਦੀ ਮਦਦ ਕਰ ਸਕਾਂਗੇ। ਮਰੀਜ਼ਾਂ ਦਾ ਇਲਾਜ ਕਰਨ ਵਿੱਚ ਬਹੁਤ ਜ਼ਿਆਦਾ ਸਹਾਇਤਾ ਹੋ ਜਾਏਗੀ। ਜਿਹੜੀ ਡੇਂਗੂ ਰੋਕਥਾਮ ਕੈਂਪੇਨ, ਐਮ ਐਲ ਏ ਸਾਹਿਬ ਨੇ ਇਹਨਾਂ ਨੂੰ ਝੰਡੀ ਦੇ ਕੇ ਹੁਣ ਰਵਾਨਾ ਕਰਨਾ ਹੈ। ਡੋਰ ਟੂ ਡੋਰ ਐਕਟੀਵਿਟੀਜ਼ ਅੱਜ ਸਟਾਰਟ ਹੋ ਜਾਣਗੀਆਂ। ਲੋਕਾਂ ਨੂੰ ਜਿਵੇਂ ਪਹਿਲਾਂ ਐਮ ਐਲ ਏ ਸਾਹਿਬ ਤੇ ਸਾਡੇ ਸਿਵਲ ਸਰਜਨ ਸਾਹਿਬ ਜੀ ਨੇ ਦੱਸਿਆ ਕਿ ਵੀ ਇਹ ਲੋਕਾਂ ਨੂੰ ਜਾਗਰੂਕ ਕਰਨਾ ਕਿ ਬਿਮਾਰੀਆਂ ਤੋਂ ਬਚਣਾ ਕਿਵੇਂ ਹੈ, ਰੋਕਥਾਮ ਕਿਵੇਂ ਹੋ ਸਕਦੀ ਹੈ।
ਸਿਵਲ ਸਰਜਨ ਸਾਹਿਬ, ਸਿਹਤ ਸੇਵਾਵਾਂ ਦੇ ਮੱਦੇਨਜ਼ਰ ਜਿਹੜਾ ਪ੍ਰੋਗਰਾਮ ਸ਼ੁਰੂ ਹੋ ਰਿਹਾ ਹੈ, ਇਹ ਕਿੰਨਾ ਕਾਮਯਾਬ ਹੋ ਸਕਦਾ ਤੁਹਾਡੇ?
ਦੇਖੋ ਜੀ, ਸਿਹਤ ਡਿਪਾਰਟਮੈਂਟ ਦਾ ਜਿਵੇਂ ਸਾਡੇ ਇੱਥੇ ਮਾਨਯੋਗ ਐਮਐਲਏ ਸਾਹਿਬ ਆਏ ਨੇ, ਅ, ਉਹਨਾਂ ਦਾ ਪਰਪਸ ਹੈ ਲੋਕਾਂ ਦੇ ਵਿੱਚ ਜਿਹੜੀਆਂ ਇਹ ਬਿਮਾਰੀਆਂ ਹੁੰਦੀਆਂ ਉਹਨਾਂ ਦਾ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ, ਤੇ ਸਿਹਤ ਵਿਭਾਗ ਪੂਰੀ ਤਨਦੇਹੀ ਦੇ ਨਾਲ ਲੱਗਿਆ ਹੋਇਆ ਹੈ ਇਹ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ। ਜਿਵੇਂ ਹੀ ਅਸੀਂ ਲੋਕਾਂ ਨੂੰ ਇਹ ਜਾਣਕਾਰੀ ਦਿੰਦੇ ਹਾਂ ਵੀ ਇਹ ਬਿਮਾਰੀ ਕਿਸ ਤਰੀਕੇ ਨਾਲ ਫੈਲਦੀ ਹੈ, ਤਾਂ ਲੋਕ ਇਸ ਚੀਜ਼ ਤੋਂ ਜਾਣੂ ਹੁੰਦੇ ਆ ਤੇ ਬਹੁਤ ਸਾਰੀਆਂ ਚੀਜ਼ਾਂ ਤੋਂ ਇਹ ਇਹਨਾਂ ਦਾ ਪਰਹੇਜ਼ ਕਰਦੇ ਆ, ਤਾਂ ਜੋ ਜਿਹੜੀ ਬਿਮਾਰੀ ਹੈ ਉਹ ਕਿਸੇ ਨੂੰ ਵੀ ਨਾ ਲੱਗ ਸਕੇ। ਜਿਵੇਂ ਕਿ ਖੜ੍ਹਾ ਪਾਣੀ ਹੈ, ਸਿੰਪਲ ਸਿੰਪਲ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਤੇ ਉਹ ਪ੍ਰੈਕਟੀਕਲੀ ਕਰਕੇ ਅਸੀਂ ਡੇਂਗੂ ਤੋਂ ਜਾਂ ਹੋਰ ਜਿਹੜੀਆਂ ਮੱਛਰਾਂ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਮੈਂ ਇਹ ਕਹੂੰਗਾ ਵੀ ਇਹ ਜਿਹੜੀ ਮੁਹਿੰਮ ਹੈ ਬਹੁਤ ਹੀ ਅਸਰਦਾਰ ਹੈ ਤੇ ਲੋਕਾਂ ਦੀ ਜਿੰਦ ਜਾਨ ਨੂੰ ਬਚਾਉਣ ਵਾਸਤੇ ਬਹੁਤ ਹੀ ਵੱਡਾ ਕੰਮ ਹੈ।